Result was that the overground railway station formed a ring around the city. ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਸਾਲ ਅਸੀਂ ਪੇਰੈਂਟਸ ਦੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਅਸੀਂ ਬੱਚਿਆਂ ਦੇ ਫਿਊਚਰ ਵਾਸਤੇ ਬਹੁਤ ਐਫਰਟ ਲਾਉਣ ਲੱਗੇ ਹਾਂ ਤੇ ਲਾ ਵੀ ਰਹੇ ਹਾਂ। ਇਹ ਜਿਹੜੀ ਸਾਡੀ ਸ਼ਾਮ ਦੀ ਕਲਾਸ ਜਿਹੜੀ 5 ਤੋਂ 6 ਇੰਗਲਿਸ਼ ਸਪੀਕਿੰਗ ਦੀ ਚੱਲਦੀ ਆ, ਇਸ ਕਲਾਸ ਦੇ ਵਿੱਚ ਚੌਥੀ ਕਲਾਸ ਦੇ ਬੱਚੇ ਵੀ ਬੈਠੇ ਆ, ਪੰਜਵੀਂ ਕਲਾਸ ਦੇ ਬੱਚੇ ਵੀ ਬੈਠੇ ਆ, ਛੇਵੀਂ ਦੇ ਵੀ ਬੈਠੇ ਆ, ਅੱਠਵੀਂ ਦੇ ਵੀ ਬੱਚੇ ਬੈਠੇ ਆ। ਤੇ ਇਹਨਾਂ ਦੀ ਤਿਆਰੀ ਅਸੀਂ ਕਿਸ ਲੈਵਲ ਦੀ ਕਰਾਉਂਦੇ ਆ, ਉਹ ਤੁਹਾਨੂੰ ਅਸੀਂ ਵਿਖਾਉਣ ਲੱਗੇ ਆ ਜੀ। ਇਹਨਾਂ ਦੀ ਤਿਆਰੀ ਜਿਹੜੀ ਆ, ਇਹ ਆਈਲੈਟਸ ਦੀ ਬੁੱਕ ਆ ਕਿ ਜਦੋਂ ਬੱਚਾ ਆਪਣੀ study ਸਕੂਲ ਦੀ ਕੰਪਲੀਟ ਕਰਕੇ ਮੁੜ ਕੇ ਸੈਂਟਰਾਂ 'ਤੇ ਜਾ ਕੇ 40-40, 50-50 ਹਜ਼ਾਰ ਰੁਪਈਆ ਖਰਚ ਕੇ ਤਿਆਰੀ ਕਰਕੇ ਫੇਰ ਟੈਸਟ ਦਿੰਦਾ, ਉਸ ਲੈਵਲ ਦੀ ਤਿਆਰੀ ਅਸੀਂ ਬੱਚਿਆਂ ਦੀ ਚੌਥੀ ਕਲਾਸ ਦੇ ਬੱਚਿਆਂ ਤੋਂ ਕਰਾਉਣੀ ਸ਼ੁਰੂ ਕਰ ਦਿੱਤੀ ਆ ਕਿ ਇਸ ਸਾਲ ਚੌਥੀ ਕਲਾਸ ਦੇ ਬੱਚੇ ਜਿਹੜੇ ਆਈਲੈਟਸ ਦੀ ਬੁੱਕ ਤੋਂ ਤਿਆਰੀ ਕਰ ਰਹੇ ਆ, ਜਦੋਂ ਨੂੰ ਉਹ ਪੰਜਵੀਂ, ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ, 10ਵੀਂ ਤੇ ਇਸ ਸਕੂਲ ਤੋਂ 12ਵੀਂ ਪਾਸ ਆਊਟ ਹੋ ਕੇ ਜਾਣਗੇ ਤੇ ਉਹਨਾਂ ਦਾ ਐਜੂਕੇਸ਼ਨ ਲੈਵਲ ਕਿੰਨਾ ਅਪ ਹੋਊਗਾ, ਇਹ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਜੇ। ਤੇ ਇਸ ਕਰਕੇ ਮਤਲਬ ਹੈ ਕਿ ਆਪਾਂ ਤਨ ਮਨ ਤੋਂ 5 ਵਜੇ ਤੋਂ ਲੈ ਕੇ 6 ਵਜੇ ਤੱਕ ਆਪਾਂ ਜਿਹੜੀ ਆ ਇਹਨਾਂ ਦੀ ਇੰਗਲਿਸ਼ ਸਪੀਕਿੰਗ ਦੀ ਕਲਾਸ ਲਾ ਰਹੇ ਆ, ਉਹ ਵੀ ਬਿਲਕੁਲ ਫ੍ਰੀ ਆਫ ਕਾਸਟ, ਕਿਸੇ ਬੱਚੇ ਕੋਲੋਂ ਕੋਈ ਪੈਸਾ ਨਹੀਂ ਲੈ ਰਹੇ। ਤੇ 6 ਵਜੇ ਤੋਂ ਲੈ ਕੇ ਤੇ 7 ਵਜੇ ਆਪਾਂ ਹੁਣ ਇਹਨਾਂ ਦੀ ਸਪੋਰਟਸ ਦੀ ਕਲਾਸ ਲਾਉਣੀ ਆ ਫ੍ਰੀ ਆਫ ਕਾਸਟ। ਉਸ ਕਲਾਸ ਦਾ ਤੇ ਇਸ ਕਲਾਸ ਦਾ ਬਹੁਤ ਜ਼ਿਆਦਾ ਰਿਸਪੌਂਸ ਮਿਲ ਰਿਹਾ ਜੀ। ਧੰਨਵਾਦ ਜੀ, ਵੀਡੀਓ ਨੂੰ ਸਾਰੇ ਸ਼ੇਅਰ ਕਰ ਦਿਓ ਜੀ।
ਮੈਡਮ ਜੀ, ਅਸੀਂ ਤੇ ਬਹਿਣਾ, ਇਹਨਾਂ ਨੇ ਸੁੱਟ ਸੁੱਟ ਦੇਣਾ ਵਾ।
ਹਾਂ, ਬਸ ਨਾਲ ਸਟੈਪ ਵੱਡੇ ਰੱਖੀ ਜਾ, ਸਟੈਪ ਵੱਡੇ ਰੱਖੀ ਜਾ। ਹਾਂ, ਸਟੈਪ। ਇਹਨਾਂ ਦੂਜੇ ਚੱਕਰ 'ਚ ਬਹਿ ਜਾਣਾ ਇਹਨਾਂ ਨੇ। ਹਾਂ, ਚੱਲ ਚੱਲ, ਸਟੈਪ ਵੱਡੇ ਰੱਖ ਕੇ, ਸਟੈਪ ਵੱਡੇ ਰੱਖ, ਚੱਲ, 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 ਚੱਲ। ਉਹ ਫੁੱਲ ਗਏ, ਫੁੱਲ ਗਏ, ਚੱਲ, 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 ਹਰਮਨ ਚੱਲ। ਤੂੰ ਉਹ ਤਾੜੀ ਮਾਰਨ ਡਈ। ਚੱਲ, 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 ਚੱਲ। ਚੱਲ, ਚੱਲ, ਚੱਲ। ਹਾਂਜੀ। ਸਾਡੇ ਤੋਂ ਹੋਰ ਆ ਜਾਏਗਾ। ਖਾਓ ਜੀ, ਖਾਓ, ਖਾਓ, ਖਾਓ। ਚੰਗਾ ਬਹੂ।
ਓਏ ਹਲੋ ਦਿਲ। ਇਹ ਹੁਣ ਤੁਹਾਨੂੰ ਚਪੇੜਾਂ ਖਾਣੇ ਤੁਸੀਂ? ਤੁਹਾਨੂੰ ਪੁੱਤ ਮਿਲ ਗਏ?